ਬੋਲ ਸ਼ੰਕਰ ਭਗਵਾਨ ਕੀ ਜੈ, ਬੋਲੀਏ ਗਣਪਤੀ ਮਹਾਰਾਜ ਕੀ ਜੈ, ਬੋਲੀਏ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ, ਬੋਲੀਏ ਨਗਰ ਖੇੜੇ ਮਹਾਰਾਜ ਕੀ ਜੈ, ਬੋਲੀਏ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ, ਜੈਕਾਰਾ ਝੜੀ ਵਾਲੇ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕੁਰਾਲੀ ਸ਼ਹਿਰ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਸ਼ਹਿਰ ਹੈ, ਜਿਵੇਂ ਕਿ ਇੱਥੇ ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਵਾਲੇ ਅਤੇ ਡੇਰਾ ਬਾਬਾ ਗੁਸਾਈਆਂ ਵਾਲਾ ਅਤੇ ਹੋਰ ਵੀ ਬਹੁਤ ਅਸਥਾਨ ਬਣੇ ਹੋਏ ਨੇ ਕੁਰਾਲੀ ਸ਼ਹਿਰ ਦੇ ਵਿੱਚ। ਸੋ ਅਸੀਂ ਅੱਜ ਉਸ ਧਾਰਮਿਕ ਅਸਥਾਨ ਦੀ ਗੱਲ ਕਰਨ ਜਾ ਰਹੇ ਹਾਂ, ਸ਼੍ਰੀ ਗੌਰੀ ਸ਼ੰਕਰ ਧਾਮ, ਵਾਰਡ ਨੰਬਰ ਚੌਦਾਂ ਕੁਰਾਲੀ ਦੇ ਵਿੱਚ। ਸੋ ਇੱਥੇ ਪਿਛਲੇ ਸਾਲ ਤੋਂ ਜੋ ਇੱਕ ਸ਼੍ਰੀ ਸ਼ਿਵ ਮਹਾਪੁਰਾਣ ਕਥਾ ਸ਼ੁਰੂ ਹੋਈ ਹੈ, ਪਿਛਲੇ ਸਾਲ ਵੀ ਹੋਈ ਸੀ ਤੇ ਇਸ ਸਾਲ ਫੇਰ ਇਹ ਕਰਵਾਈ ਜਾ ਰਹੀ ਹੈ। ਤੇ ਸਾਡੇ ਨਾਲ ਅੱਜ ਇਹ ਜੋ ਪ੍ਰਬੰਧਕ ਨੇ ਮੌਜੂਦ ਨੇ, ਸੇਵਾਦਾਰ ਨੇ, ਤੇ ਇਹਨਾਂ ਨਾਲ ਆਪਾਂ ਇਹ ਗੱਲਬਾਤ ਕਰਦੇ ਹਾਂ, ਇਹ ਸ਼ਿਵ ਮਹਾਪੁਰਾਣ ਕਥਾ ਕਦੋਂ ਸ਼ੁਰੂ ਹੋਵੇਗੀ ਅਤੇ ਕਦੋਂ ਇਸ ਦੀ ਸਮਾਪਤੀ ਹੈ। ਸਨੀ ਜੀ, ਜੋ ਇਹ ਕਥਾ ਹੋ ਰਹੀ ਹੈ ਇਹਦੇ ਬਾਰੇ ਦੱਸਿਓ, ਇਹ ਕਿੰਨੀ ਤਰੀਕ ਹੈ ਇਹਦੀ?
ਕਥਾ ਇਹ ਸਾਵਣ ਵਿੱਚ ਹੋ ਰਹੀ ਹੈ ਜੀ।
ਜੀ।
ਸਾਵਣ ਬਾਰਾਂ ਤਰੀਕ ਤੋਂ ਸਟਾਰਟ ਹੋ ਰਿਹਾ ਹੈ ਤੇ ਕਥਾ ਪੰਦਰਾਂ ਤਰੀਕ ਤੋਂ ਸਟਾਰਟ ਹੈ ਜੀ।
ਜੀ।
ਪੰਦਰਾਂ ਤੋਂ ਲੈ ਕੇ ਤੇਈ ਤਰੀਕ ਹੈ ਜੀ ਕਥਾ ਦੀ।
ਕਿੱਥੇ ਹੋਊਗੀ ਇਹ?
ਇਹ ਗੌਰੀ ਸ਼ੰਕਰ ਧਾਮ, ਵਾਰਡ ਨੰਬਰ ਚੌਦਾਂ ਜੀ।
ਜੀ।
ਹਾਂਜੀ, ਨਜ਼ਦੀਕ ਆਪਣਾ ਖਾਟੂ ਵਾਲਾ ਮੰਦਿਰ ਹੈ ਜੀ, ਲਾਲਾਂ ਵਾਲਾ ਪੀਰ। ਤੇ ਉੱਥੇ।
ਠੀਕ ਹੈ ਜੀ।
ਹਾਂਜੀ।
ਟਾਈਮਿੰਗ ਕੀ ਹੈ ਜੀ?
ਟਾਈਮਿੰਗ ਹੈਗੀ ਚਾਰ ਤੋਂ ਸੱਤ ਜੀ।
ਜੀ।
ਚਾਰ ਤੋਂ ਸੱਤ ਹੈ।
ਜੀ।
ਹਾਂਜੀ।
ਸ਼ਾਮ ਨੂੰ ਚਾਰ ਤੋਂ ਸੱਤ।
ਸ਼ਾਮ ਨੂੰ, ਹਾਂਜੀ, ਸ਼ਾਮ ਦਾ ਸਮੇਂ ਹੈ ਜੀ, ਚਾਰ ਤੋਂ ਸੱਤ ਜੀ।
ਜੀ।
ਹਾਂਜੀ।
ਸੋ ਕਥਾ ਵਾਚਕ ਕੌਣ ਨੇ?
ਕਥਾਵਾਚਕ ਆ ਰਹੇ ਹੈ ਜੀ ਆਪਣੇ ਇਹ ਜਗਦੀਸ਼ ਚੰਦਰ ਸ਼ਾਸਤਰੀ ਜੀ ਆ ਰਹੇ ਹੈ ਜੀ।
ਜੀ।
ਹਾਂ, ਇਹ ਚਿੱਤਰਕੂਟ ਤੋਂ ਆ ਰਹੇ ਹੈ ਜੀ।
ਓਕੇ।
ਹਾਂਜੀ, ਤੇ ਪਿਛਲੇ ਸਾਲ ਵੀ ਕਥਾ ਹੋਈ ਸੀਗੀ ਸਾਵਣ ਵਿੱਚ ਜੀ, ਤੇ ਇਸ ਵਾਰ ਵੀ ਕਥਾ ਸ਼ਿਵ ਮਹਾਪੁਰਾਣ ਕਥਾ ਹੋ ਰਹੀ ਹੈ ਜੀ।
ਇਹ ਦੂਸਰੀ ਵਾਰ?
ਦੂਸਰੀ ਵਾਰ। ਤੇ ਪਿਛਲੀ ਵਾਰ ਬਾਰਾਂ ਜੋਤਿਰਲਿੰਗ ਦੀ ਸਥਾਪਨਾ ਸੀਗੀ ਤੇ ਇਸ ਵਾਰ ਦੁਰਗਾ ਮਾਤਾ ਦੀ ਸਥਾਪਨਾ ਹੈ ਜੀ।
ਜੀ। ਜੀ।
ਹਾਂਜੀ।
ਨੀਟਾ ਜੱਸਲ ਜੀ, ਸੋ ਇਹ ਦੂਸਰਾ ਜੋ ਇਹ ਦੂਸਰੀ ਕਥਾ ਕੀਤੀ ਜਾ ਰਹੀ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੋਲੇਨਾਥ, ਬੋਲੀਏ ਸ਼ੰਕਰ ਭਗਵਾਨ ਕੀ ਜੈ। ਸੋ ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਸ਼੍ਰੀ ਸ਼ਿਵ ਮਹਾਪੁਰਾਣ ਜੀ ਦੀ ਕਥਾ ਪੰਦਰਾਂ ਜੁਲਾਈ ਤੋਂ ਲੈ ਕੇ ਤੇਈ ਜੁਲਾਈ ਤੱਕ, ਸਥਾਨ ਹੈ ਜੀ ਗੌਰੀ ਸ਼ੰਕਰ ਧਾਮ, ਵਾਰਡ ਨੰਬਰ ਚੌਦਾਂ ਬੜੀ ਸ਼ਰਧਾ ਵਿਸ਼ਵਾਸ ਨਾਲ ਕਰਾਈ ਜਾ ਰਹੀ ਹੈ ਜੀ।
ਜੀ।
ਔਰ ਪੂਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਕਥਾ ਵਿੱਚ ਪਹੁੰਚੋ, ਕਥਾ ਸੁਣੋ ਤੇ ਆਪਣਾ ਜੀਵਨ ਸਫਲਾ ਕਰੋ।
ਜੀ। ਸੋ ਜਦੋਂ ਕਥਾ ਹੋਣੀ ਹੈ, ਕਥਾ ਤੋਂ ਬਾਅਦ ਪ੍ਰਸ਼ਾਦ ਵੀ ਦਿੱਤਾ ਜਾਊਗਾ?
ਕਥਾ ਤੋਂ ਬਾਅਦ ਜੀ ਭੰਡਾਰਾ ਵਰਤੂਗਾ ਜੀ ਤੋਂ।
ਭੰਡਾਰਾ ਵਰਤੂਗਾ।
ਹਾਂਜੀ, ਸ਼ੰਕਰ ਭੋਲੇਨਾਥ ਜੀ ਦਾ। ਹਾਂਜੀ।
ਜੀ।
ਹਾਂਜੀ।
ਇਹ ਸ਼ਾਮ ਨੂੰ ਹੋਇਆ ਕਰੂਗੀ ਨਾ?
ਹਾਂਜੀ, ਕਥਾ ਹੋਈ ਟਾਈਮਿੰਗ ਹੈ ਜੀ ਚਾਰ ਤੋਂ ਸੱਤ ਸ਼ਾਮ ਨੂੰ।
ਜੀ।
ਹਾਂਜੀ।
ਜੀ। ਸੋ ਕਲਸ਼ ਯਾਤਰਾ ਵੀ ਹੈ?
ਕਲਸ਼ ਯਾਤਰਾ ਜੀ ਆਪਣਾ ਪੰਦਰਾਂ ਜੁਲਾਈ ਨੂੰ ਹੈ ਜੀ।
ਜੀ।
ਪੂਰੇ ਸ਼ਹਿਰ ਦੀ ਪਰਿਕਰਮਾ ਹੋਊਗੀ ਜੀ।
ਜੀ।
ਤੇ ਬਾਕੀ ਮਾਂ ਦੁਰਗਾ ਦੀ ਮੂਰਤੀ ਸਥਾਪਨਾ ਵੀ ਜੀ ਇੱਕੀ ਜੁਲਾਈ ਨੂੰ ਹੈ ਜੀ।
ਜੀ।
ਹਾਂਜੀ।
ਤੇ ਕਲਸ਼ ਯਾਤਰਾ ਕਿੰਨੇ ਵਜੇ ਸ਼ੁਰੂ ਹੋਊਗੀ?
ਟਾਈਮਿੰਗ ਕੋਈ ਤਕਰੀਬਨ ਉਹੀ ਗਿਆਰਾਂ ਵਜੇ ਹੈ ਜੀ।
ਜੀ।
ਹਾਂਜੀ, ਸਵੇਰੇ।
ਪੂਰੇ ਸ਼ਹਿਰ ਦੇ ਵਿੱਚ?
ਹਾਂਜੀ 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 ਹਾਂਜੀ।
ਜੈ ਭੋਲੇਨਾਥ।
ਜੈ ਭੋਲੇਨਾਥ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਇਹ DHIMAN CHANNEL ਤੁਹਾਡੇ ਬਾਜੀ ਅਮਰਜੀਤ ਧੀਮਾਨ ਸਾਹਿਬ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹਾਂਜੀ।
ਹਾਂਜੀ ਸੂਰਜ ਜੀ, ਕੀ ਕਹੋਗੇ, ਇਹ ਜੋ ਸ਼ਿਵ ਮਹਾਪੁਰਾਣ ਕਥਾ ਜੋ ਹੋ ਰਹੀ ਹੈ ਵਾਰਡ ਨੰਬਰ ਚੌਦਾਂ ਦੇ ਵਿੱਚ, ਇਹ ਦੂਜੀ ਵਾਰ ਹੋ ਰਹੀ ਹੈ, ਪਹਿਲਾਂ ਵੀ ਹੋਈ ਸੀ, ਤੇ ਹੁਣ ਦੇ ਬਾਰੇ ਕੀ ਕਹੋਗੇ?
ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਿਵ ਮਹਾਪੁਰਾਣ ਕਥਾ ਕਰਵਾਉਣ ਜਾ ਰਹੇ ਹਾਂ ਜੀ।
ਜੀ।
ਇਸ ਦੀ ਜਿਹੜੀ ਟਾਈਮਿੰਗ ਹੈ ਉਹ ਚਾਰ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਹੋਏਗੀ।
ਜੀ।
ਤੇ ਇਸ ਦੀ ਤਰੀਕ ਹੈ ਜਿਹੜੀ ਪੰਦਰਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਹੋਵੇਗੀ।
ਜੀ।
ਤੇਈ ਤਰੀਕ ਨੂੰ ਵਿਸ਼ਾਲ ਮਹਾਭੰਡਾਰਾ ਹੋਵੇਗਾ ਭੋਲੇਨਾਥ ਦੀ ਕਿਰਪਾ ਦੇ ਨਾਲ।
ਜੀ।
ਅਸੀਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਉਹ ਹਰ ਸਾਲ ਇਕੱਠ ਕਰਕੇ ਭੋਲੇਨਾਥ ਦੀ ਮਹਿਮਾ ਗਾਉਂਦੇ ਨੇ, ਇਸ ਸਾਲ ਵੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਵਾਰਡ ਨੰਬਰ ਚੌਦਾਂ ਸ਼੍ਰੀ ਗੌਰੀ ਸ਼ੰਕਰ ਧਾਮ ਵਿਖੇ ਪਹੁੰਚ ਕੇ ਕਥਾ ਦਾ ਆਨੰਦ ਮਾਣੋ ਤੇ ਉਹਨਾਂ ਦੀ ਮਹਿਮਾ ਪ੍ਰਾਪਤ ਕਰਨ ਭੋਲੇਨਾਥ ਦੀ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ।
ਇਹ ਨੀਟਾ ਜੀ, ਇਹਦੀ ਲੋਕੇਸ਼ਨ ਇੱਕ ਵਾਰੀ ਸਮਝਾ ਦਿਓ ਦਰਸ਼ਕਾਂ ਨੂੰ।
ਇਹ ਜੀ ਮੋਰਿੰਡਾ ਰੋਡ ਤੋਂ ਆਪਣਾ ਖਾਟੂ ਸ਼ਾਮ ਮੰਦਿਰ ਦੇ ਨਜ਼ਦੀਕ ਹੈ ਜੀ, ਵਾਰਡ ਨੰਬਰ ਚੌਦਾਂ, ਸ਼੍ਰੀ ਗੌਰੀ ਸ਼ੰਕਰ ਧਾਮ।
ਜੀ।
ਹਾਂਜੀ।
ਇਹ ਮੇਨ ਰੋਡ ਆਪਾਂ ਨੂੰ ਮੋਰਿੰਡਾ ਰੋਡ ਪੈਂਦਾ ਹੈ?
ਹਾਂਜੀ, ਮੋਰਿੰਡਾ ਰੋਡ ਤੋਂ ਮੇਨ। ਹਾਂਜੀ।
ਜੀ, ਬਾਜ਼ਾਰ ਦੇ ਵਿੱਚੋਂ ਵੀ ਜਾ ਸਕਦੇ ਹਾਂ?
ਹਾਂਜੀ, ਬਾਜ਼ਾਰ ਵਿੱਚੋਂ ਜਾ ਸਕਦੇ ਹਾਂ, ਮੈਂ ਵੈਸੇ ਮੇਨ ਮੋਰਿੰਡਾ ਰੋਡ ਆਪਣਾ ਜੀ।
ਜੀ।
ਹਾਂਜੀ।
ਵਾਰਡ ਨੰਬਰ ਚੌਦਾਂ।
ਹਾਂਜੀ, ਵਾਰਡ ਨੰਬਰ ਚੌਦਾਂ ਜੀ, ਨਜ਼ਦੀਕ ਖਾਟੂ ਸ਼ਾਮ ਮੰਦਿਰ ਜੀ, ਗੌਰੀ ਸ਼ੰਕਰ ਧਾਮ ਕੁਰਾਲੀ।
ਹਾਂਜੀ।
ਇੱਕ ਗੱਲ ਹੋਰ ਦੱਸਣਯੋਗ ਹੋਵੇਗੀ ਕਿ ਇੱਥੇ ਜਿਹੜੇ ਭੋਲੇਨਾਥ ਦੇ ਰੂਪ ਨੇ ਉਹ ਦੇਖਣ ਯੋਗ ਹੋਵੇਗੇ ਤੇ ਨਵੀਂ ਸਥਾਪਨਾ ਕੀਤੀ ਹੈ ਬਾਰਾਂ ਸ਼ਿਵਲਿੰਗ ਦੀ।
ਜੀ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਉਹਨਾਂ ਦੇ ਦਰਸ਼ਨ ਪਾਉਣ ਤੇ ਆਪਣੇ ਜੀਵਨ ਨੂੰ ਸਫਲ ਬਣਾਉਣ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ।